ਸਭ ਤੋਂ ਜ਼ਿਆਦਾ ਵੇਖਣ 'ਚ ਆਉਂਦਾ ਵਾ ਬੰਨ ਦੀ ਪ੍ਰੋਬਲਮ। ਕਿਹੜੀ ਬੰਨ ਦੀ ਪ੍ਰੋਬਲਮ ਹੁੰਦੀ ਆ ਝੋਟੀਆਂ ਨੂੰ, ਗਾਵਾਂ ਨੂੰ, ਮੱਝਾਂ ਨੂੰ ਬੰਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ। ਬਹੁਤ ਜ਼ਿਆਦਾ ਵੀਰਾਂ ਦੇ ਕਮੈਂਟ ਆਏ ਹੋਏ ਆ, ਭਾਜੀ ਬੰਨ ਦੀ ਪ੍ਰੋਬਲਮ ਆ ਗਈ ਆ, ਗਾਂ ਸਾਡੀ ਬਹਿ ਗਈ ਆ ਜਾਂ ਮੱਝ ਬਹਿ ਗਈ ਆ, ਬੰਨ ਪੈ ਗਿਆ ਵਾ ਤੇ ਪਹਿਲਾਂ ਉਹਨੂੰ ਮੋਕ ਲੱਗੇ ਸੀ। ਉਹਦੇ ਵਾਸਤੇ ਆ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਿਓ ਤੇ ਭਰਾਵਾ ਸਟੋਰੀ ਲਾ ਲਿਆ ਕਰੋ, ਕਿਉਂਕਿ ਕਿਸੇ ਦਾ ਭਲਾ ਹੋ ਜਾਂਦਾ ਵਾ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪੇਜ ਨੂੰ ਫੋਲੋ ਕਰ ਦਿਓ। ਜਿਹੜਾ ਬੰਨ ਦੀ ਪ੍ਰੋਬਲਮ ਪੈ ਜਾਏ ਕਿਸੇ ਗਾਂ ਨੂੰ ਜਾਂ ਕਿਸੇ ਮੱਝ ਨੂੰ ਜਾਂ ਬੰਨ ਪੈ ਗਿਆ, ਆਪਾਂ ਇੰਜੈਕਸ਼ਨ ਵਗੈਰਾ ਲਾਉਂਦੇ ਹਾਂ, ਕੋਈ ਇੰਜੈਕਸ਼ਨ ਵਗੈਰਾ ਲਾਉਣ ਦੀ ਲੋੜ ਨਹੀਂ ਹੁੰਦੀ ਆ, ਠੀਕ ਆ। ਆਪਾਂ ਟੀਕੇ ਵਗੈਰਾ ਲਾ ਕੇ ਤਾਂ ਬੰਨ ਪਵਾ ਲੈਂਦੇ ਆ ਗਾਂ ਮੱਝ ਨੂੰ। ਉਹਦੇ ਵਾਸਤੇ ਤਾਂ ਕਾਰਗਰ ਨੁਸਖਾ ਵਾ, ਕਿਹੜੇ ਮਰਜ਼ੀ ਡਾਕਟਰ ਨੂੰ ਪੁੱਛ ਲਿਓ, ਡਾਕਟਰ ਨੇ ਤੁਹਾਨੂੰ ਕਦੀ ਵੀ ਨਹੀਂ ਦੱਸਣਾ, ਠੀਕ ਆ। ਸੌਖਾ ਤੇ ਕਾਰਗਰ ਨੁਸਖਾ, ਪੰਸਾਰੀ ਦੀ ਦੁਕਾਨ ਤੇ ਲੈ ਜਾਣਾ ਵਾ ਤੇ ਉੱਥੋਂ ਲੈਣਾ ਵਾ ਪਾਈਆ ਕਾਲਾ ਸੁਹਾਗਾ। ਕਾਲਾ ਸੁਹਾਗਾ ਪਾਈਆ ਲੈਣਾ ਵਾ ਪੰਸਾਰੀ ਦੀ ਦੁਕਾਨ ਤੋਂ, ਤੇ ਸਾਬਤ ਮਸਰ ਲੈਣੇ ਆ ਪਾਈਆ, ਉਹ ਤੁਹਾਨੂੰ ਮਿਲਣੇ ਕਰਿਆਨੇ ਦੀ ਦੁਕਾਨ ਤੋਂ ਮਿਲਣੇ ਆ, ਕਿਹੜੇ ਮਰਜ਼ੀ ਕਰਿਆਨੇ ਸਟੋਰ ਤੋਂ ਲੈ ਲਓ। ਪਾਈਆ ਪਾਈਆ ਦੋਵੇਂ ਹੋ ਗਏ, ਅੱਧਾ ਕਿੱਲੋ ਹੋ ਗਏ, ਮਿਕਸ ਕਰ ਲੈਣੇ ਆ। ਕਰਕੇ ਤੇ ਉਹਦੇ ਵਿੱਚ ਤੁਸੀਂ ਅੱਧਾ ਕਿੱਲੋ ਪਾਣੀ ਜਾਂ ਕਿੱਲੋ ਪਾਣੀ ਪਾ ਕੇ ਉਹਨੂੰ 2 ਘੰਟੇ ਘੱਟੋ ਘੱਟ ਰਿੱਝਣ ਦੇਣਾ ਵਾ, 2-2.5 ਘੰਟੇ। ਕਦੋਂ ਰਿੱਝ ਰਿੱਝ ਕੇ ਥੋੜ੍ਹੇ ਜਿਹੇ ਰਹਿ ਗਏ, ਸਮਝੋ ਕਿ ਇਹਦਾ ਕਿੱਲੋ ਪਾਣੀ ਪਾ ਕੇ ਅੱਧਾ ਕਿੱਲੋ, 1.5 ਕਿੱਲੋ ਹੋ ਗਿਆ, ਕਦੋਂ ਰਹਿ ਗਏ ਨਾ ਪਾਈਆ ਕੁ ਅੱਧਾ ਕਿੱਲੋ ਤੋਂ ਪਾਈਆ ਕੁ ਥੋੜ੍ਹੇ ਕੁ ਜ਼ਿਆਦੇ, ਉਹਨੂੰ ਲਾਹ ਕੇ ਤੇ ਉਹਨੂੰ ਦੇਣੇ ਹੁੰਦੇ ਜੇ, ਠੀਕ ਆ। ਉਹ ਦਓਗੇ ਤਾਂ ਉਹਦੇ ਨਾਲ ਉਹਦਾ ਬੰਨ ਖੁੱਲ੍ਹ ਜੂਗਾ, ਰਾਤ ਦੇ ਟਾਈਮ ਤੇ ਦਿਓ, ਠੀਕ ਆ। ਬਾਈ ਚਾਂਸ ਨਾ ਇੱਦਾਂ ਹੋਵੇ ਤਾਂ ਅਗਲੇ ਦਿਨ ਫੇਰ ਰਿਪੀਟ ਕਰਨਾ ਜੇ, ਜ਼ਿਆਦਾ ਟਾਈਮ ਨਹੀਂ ਹੈ ਰਿਪੀਟ ਕਰਨਾ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ ਤੇ like ਕਮੈਂਟ ਜ਼ਰੂਰ ਕਰਿਓ। ਧੰਨਵਾਦ।